ਕੈਮਰਾ ਕਿੱਥੇ? ਲੈ, ਉਹ ਫੋਟੋ ਕਿੱਥੇ ਨਾਲ ਲਾਉਂਦੀ ਆ? ਲਾ ਦੇ ਯਾਰ, ਕੈਮਰਾ ਨਾਲ ਲੈ ਕੇ ਆਏਗਾ ਤੂੰ। ਮਜੀਠੇ ਵਾਲੇ ਕੈਮਰਾ ਲਿਆਉਂਦੇ ਆਪਣਾ।
ਲਿਆਂਦੇ ਲਿਆਂਦੇ ਲਿਆਂਦੇ।
ਧਾਲੀਵਾਲ ਸਾਹਿਬ, ਕੱਲੇ ਦੀ ਫੋਟੋ ਕਰਾ ਲਓ, ਕੱਲੇ ਦੀ। ਉਧਰਲੇ ਪਾਸੇ।
ਆ ਵੀ ਆ ਜੀ ਫੋਟੋ ਕਰਕੇ ਫਿਰ ਉਹੀ ਗੱਲ ਹੈ।
ਧਾਲੀਵਾਲ ਸਾਹਿਬ, ਥੋੜਾ ਜਿਹਾ ਇੱਧਰ ਦੇਖੋ। ਧਾਲੀਵਾਲ ਸਾਹਿਬ, ਇੱਧਰ ਦੇਖੋ।
ਕੀ ਕਰਦਾ ਪਿਆ ਸੰਦੀਪ?
ਭਾਜੀ, ਇੱਕ ਮਿੰਟ, ਇੱਕ ਮਿੰਟ ਸਰ, ਪਿੱਛੇ ਆਇਓ, ਇੱਕ ਮਿੰਟ ਪਿੱਛੇ।
ਇੱਕ ਮਿੰਟ, ਕੱਲਿਆਂ ਦੀ ਆਲੰਦ ਮੰਤਰੀ।
ਧਾਲੀਵਾਲ ਸਾਹਿਬ, ਇੱਕ ਮਿੰਟ ਇੱਧਰ ਦੇਖੋ।
ਓਏ ਉੱਤੇ ਚੜ ਕੇ ਯਾਰ। ਮੰਤਰੀ ਸਾਹਿਬ, ਇੱਕ ਮਿੰਟ ਆ ਜਾਓ ਹੁਣ, ਇੱਕ ਜਗ੍ਹਾ ਤੇ ਹੋ ਜਾਓ। ਮੰਤਰੀ ਸਾਹਿਬ, ਇੱਕ
ਕਹਿੰਦੇ ਮੰਤਰੀ ਸਾਹਿਬ ਸਾਹਮਣੇ।
ਠੀਕ ਹੈ ਮੰਤਰੀ ਸਾਹਿਬ, ਓਕੇ ਜੀ।
ਇੱਕ ਮਿੰਟ, ਇੱਕ
ਧਾਲੀਵਾਲ ਸਾਹਿਬ, ਇੱਥੇ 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 ਥੋੜਾ ਇੱਧਰ ਵੇਖਿਓ। ਧਾਲੀਵਾਲ ਸਾਹਿਬ ਥੋੜਾ।
ਅੰਦਰ ਘੁਮਾ ਦਿਓ। ਮੰਤਰੀ ਸਾਹਿਬ, ਇੱਕ ਮਿੰਟ ਇੱਧਰ ਘੁਮਾ, ਇੱਧਰ ਸਾਡੇ ਕੋਲ ਘੁੰਮ ਜੀ।
ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ ਭਾਜੀ। ਇੱਕ ਮਿੰਟ ਸਰ, ਇੱਕ ਮਿੰਟ, ਇੱਕ ਮਿੰਟ ਪਲੀਜ਼। ਸਾਨੂੰ ਜਿਤਾਣਾ ਹੈ ਅਸੀਂ।
ਇੱਥੇ ਨਹੀਂ ਏਦਾਂ ਦੀ ਗੱਲ ਕਰਨੀ, ਮੱਥਾ ਟੇਕਣਾ। ਬਾਹਰ ਬਾਹਰ ਜਾ ਕੇ ਕਰਾਂਗੇ ਗੱਲ।
ਠੀਕ ਹੈ, ਠੀਕ ਹੈ ਸਰ।
ਆ ਸਰ, ਮੇਰੀ ਡਿਊਟੀ ਲੱਗੀ ਆ ਗੁਰੂ ਰਾਮਦਾਸ ਜੀ ਦੀ ਨਗਰੀ ਨੂੰ। ਗੁਰੂ ਰਾਮਦਾਸ ਜੀ ਦੀ ਨਗਰੀ ਦੇ ਜਿਹੜੇ ਮੁੱਦੇ ਨੇ, ਜਿਹੜੇ ਇੱਥੇ ਮਸਲੇ ਨੇ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਹੱਲ ਕਰਨਾ।
ਹਾਂਜੀ। ਹਾਂ, ਤਾਲੁਕ ਕਿੱਥੇ ਆ?
ਇਸ ਨਗਰੀ ਦਾ ਨਾਂ ਜਿਹੜਾ ਪਹਿਲਾਂ ਹੀ ਬਹੁਤ ਵੱਡਾ ਨਾਂ ਆ, ਪਰ ਸ਼ਹਿਰ ਨੂੰ ਇਦਾਂ ਦਾ ਬਣਾਉਣਾ ਕਿ ਹਰ ਬੰਦਾ ਜਦੋਂ ਬਾਹਰੋਂ ਸ਼ਹਿਰ 'ਚ ਅੰਦਰ ਦਾਖਲ ਹੋਵੇ, ਉਹਨੂੰ ਮਾਣ ਮਹਿਸੂਸ ਹੋਵੇ।
ਆ ਉੱਪਰ ਸਮਰ ਆਇਆ ਜੇ।
ਮੇਰੀ ਇਹ ਡਿਊਟੀ ਆ ਕਿ ਜਿਹੜੇ ਅੰਮ੍ਰਿਤਸਰ ਦੇ ਸਾਡੇ ਵਪਾਰੀ ਨੇ, ਸਨਅਤਕਾਰ ਨੇ, ਸਾਡਾ ਯੂਥ ਹੈ, ਉਹਨਾਂ ਦੇ ਭਵਿੱਖ ਬਾਰੇ ਜਿਹੜੇ ਉਹ ਮਸਲੇ ਮਤਲਬ ਜਿਹੜੇ ਦਿੱਲੀ ਸਰਕਾਰ ਨਾਲ ਸੰਬੰਧਿਤ ਆ, ਉਹ ਠੀਕ ਕਰਾਂਗੇ, ਉਹ ਲੈ ਕੇ ਆਵਾਂਗੇ।
ਉਹ ਅੱਖਾਂ ਤਾਂ ਛੱਡ ਮਾਮਾ, ਅੱਖਾਂ ਹੀ ਬੰਦ ਕਰੀ ਨਾ ਮੇਰੀਆਂ।
ਔਰ ਸਭ ਤੋਂ ਜ਼ਿਆਦਾ ਜ਼ਰੂਰੀ ਕਿ ਦਿੱਲੀ ਤੇ ਹਰਿਆਣੇ ਦੇ ਬਾਰਡਰ ਤੇ ਬੈਠੇ ਜਿਹੜੇ ਕਿਸਾਨ ਨੇ, ਮੈਂ ਕੋਸ਼ਿਸ਼ ਕਰੂੰਗਾ ਕਿ ਲੋਕ ਸਭਾ ਵਿੱਚ ਜਾ ਕੇ ਪੰਜਾਬ ਦੇ ਕਿਸਾਨਾਂ ਦੀ ਆਵਾਜ਼ ਬਣੂਗਾ, ਕਿਉਂਕਿ ਪੰਜਾਬ ਖੇਤੀਬਾੜੀ ਪ੍ਰਧਾਨ ਸੂਬਾ ਤੇ ਖੇਤੀਬਾੜੀ ਪ੍ਰਧਾਨ ਸੂਬੇ ਦੇ ਵਿੱਚ ਕਿਸਾਨੀ ਜਿਹੜੀ ਜਿਹੜੀ ਅੱਜ ਸਟਰਗਲ ਕਰ ਰਹੀ ਹੈ, ਉਹਨਾਂ ਨੂੰ ਬਚਾਉਣਾ ਜਿਹੜਾ ਬਹੁਤ ਜ਼ਰੂਰੀ ਹੈ, ਖੇਤੀਬਾੜੀ ਨੂੰ ਬਚਾਉਣਾ ਬਹੁਤ ਜ਼ਰੂਰੀ ਹੈ। ਸੋ ਮੈਂ ਲੋਕ ਸਭਾ ਦੇ ਵਿੱਚ ਅੰਮ੍ਰਿਤਸਰ ਦੇ ਮੁੱਦੇ, ਅੰਮ੍ਰਿਤਸਰ ਦੇ ਵਿੱਚ ਸਨਅਤ ਨੂੰ ਲੈ ਕੇ ਆਉਣਾ ਮੁੜ, ਅੰਮ੍ਰਿਤਸਰ ਦੇ ਵਿੱਚ ਜਿਹੜਾ ਸਾਡਾ ਟ੍ਰੇਡ ਭਾਈਚਾਰਾ ਉਹਨੂੰ ਮਜ਼ਬੂਤ ਕਰਨਾ ਤੇ ਕਿਸਾਨੀ ਦੇ ਮਸਲੇ ਚੁੱਕਣੇ, ਇਹ ਮੇਰੀ ਪਹਿਲੀ ਡਿਊਟੀ ਹੋਊ।
ਧਾਲੀਵਾਲ ਸਾਹਿਬ, ਬਹੁਤ ਬਹੁਤ ਲੋਕਾਂ ਨੇ ਦਾਅਵੇਦਾਰੀ ਠੋਕੀ ਸੀ ਕਿ ਪੰਜ ਮੰਤਰੀਆਂ ਨੂੰ ਮੌਕਾ ਮਿਲਿਆ ਤੇ ਤਿੰਨ ਕਾਂਗਰਸ ਜਿਹੜੇ ਆਏ ਨੇ। ਕੀ ਪੰਜਾਬ 'ਚ ਆਮ ਆਦਮੀ ਪਾਰਟੀ ਦੇ ਆਗੂ ਘੱਟ ਸੀਗੇ ਜਾਂ ਵਿਸ਼ਵਾਸ ਜਤਾਇਆ ਨਹੀਂ ਗਿਆ?
ਸਰ, ਅਸੀਂ ਆਗੂ ਨਹੀਂ, ਸਾਡੀ ਪਾਰਟੀ ਇਦਾਂ ਦੀ ਹੈ। ਸਾਡੀ ਪਾਰਟੀ ਦੇ ਵਿੱਚ ਮੰਤਰੀ ਵੀ ਉੱਦਾਂ ਆ, ਵਲੰਟੀਅਰ ਵੀ ਉੱਦਾਂ, ਐਮਐਲਏ ਵੀ ਉੱਦਾਂ। ਅਸੀਂ ਕਦੀ ਆਪਣੇ ਆਪ ਨੂੰ ਮੰਤਰੀ ਨਹੀਂ ਸਮਝਦੇ। ਅਸੀਂ ਪਾਰਟੀ ਦੇ ਸਿਪਾਹੀ ਹਾਂ, ਪਾਰਟੀ ਦੇ ਵਲੰਟੀਅਰ ਹਾਂ, ਪਾਰਟੀ ਨੇ ਡਿਊਟੀ ਲਾਈ ਹੈ, ਪਾਰਟੀ ਦੀ ਜਿੱਤ ਹੋਊਗੀ। ਔਰ ਮਾਨ ਸਾਹਿਬ ਨੇ ਜਿਹੜਾ ਕਿਹਾ ਕਿ ਤੇਰਾਂ ਜ਼ੀਰੋ ਪਹਿਲੀ ਵਾਰ ਪੰਜਾਬ ਦੇ ਇਤਿਹਾਸ ਚ ਹੋਣ ਜਾ ਰਿਹਾ, ਜਿੱਦਾਂ ਬਾਨਵੇਂ ਪਹਿਲਾਂ ਜਿੱਤਿਆ ਸੀ, ਤੇਰਾਂ ਦੀਆਂ ਤੇਰਾਂ ਸੀਟਾਂ ਜਿਹੜੀਆਂ ਜਿੱਤ ਕੇ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਜੀ ਦੀ ਝੋਲੀ ਚ ਪਾਉ।
ਅਕਾਲੀ ਭਾਜਪਾ ਗੱਠਜੋੜ ਨੂੰ ਕੈਸਾ ਦੇਖਦੇ ਹੋ? ਅਕਾਲੀ ਭਾਜਪਾ ਗੱਠਜੋੜ ਹੋ ਰਿਹਾ, ਕੀ ਕਹਿਣਾ?
ਗੱਠਜੋੜ ਵੀ ਹੋਣ ਜਾ ਰਿਹਾ ਧਾਲੀਵਾਲ ਸਾਹਿਬ,
ਉਹਨਾਂ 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 ਚ ਵੇਖਣ ਵਾਲੀ ਕੋਈ ਚੀਜ਼ ਹੈਗੀ ਆ?
ਯਾਰ ਬਾਅਦ ਛੱਡ ਬੱਬਲੂ।
ਦੱਸਿਓ ਜਰਾ, ਵੇਖਣ ਵਾਲੀ ਹੈਗੀ ਆ?
ਪਰ ਬੀਜੇਪੀ
ਜਾਖੜ ਸਾਰੀ ਕਾਂਗਰਸ ਜਾੜ ਕੇ ਬੀਜੇਪੀ ਚ ਆ ਗਿਆ, ਸੁਖਬੀਰ ਸਾਹਿਬ ਦਾ ਕੰਮ ਹੋ ਗਿਆ, ਕੀ ਵੇਖਣਾ ਉਹਨਾਂ ਦਾ ਦੱਸੋ ਕਿ ਕਿਹੜਾ ਗੱਠ ਜੋੜਿਆ?
ਪਰ ਗੱਲਾਂ ਤੇ
ਸਾਰ ਉਹ ਗੱਠ ਜੋੜ ਕਰ ਲੈਣ, ਵੱਖੋ ਵੱਖਰੇ ਰਹਿਣ, ਸਾਡੀ ਸਿਹਤ ਤੇ ਕੋਈ ਫਰਕ ਨਹੀਂ। ਪੰਜਾਬ ਦੇ ਲੋਕ ਭਗਵੰਤ ਮਾਨ ਦੇ ਨਾਲ ਹੈ, ਉਹ ਤੇਰਾਂ ਦੀਆਂ ਤੇਰਾਂ ਜਿੱਤਾਂਗੇ।